ਸਾਈਡ ਤੇ ਤੁਰੇ ਜਾਂਦੇ ਸੀ ਸਾਡੀ ਚਾਚੀ ਤੇ ਚਾਚੀ ਦੇ ਦੋ ਮੁੰਡੇ। ਉਹਨਾਂ ਦਾ ਘਰ ਵਾਲਾ ਪਹਿਲਾਂ ਹੈ ਨਹੀਂਗਾ, ਡੈਥ ਹੋ ਗਈ ਸੀਗੀ ਉਹਨਾਂ ਦੀ ਪਹਿਲਾਂ ਹੀ। ਉਹ ਇੱਥੋਂ ਪੇਕਿਆਂ ਤੋਂ ਚਲ ਗਏ ਸੀਗੇ, ਆਪਣੇ ਪੇਕੇ ਪਿੰਡ ਰਹਿਣ ਚਲ ਗਏ ਸੀਗੇ ਤੇ ਉਹ ਅੱਜ ਇੱਥੇ ਦਾਣਿਆਂ ਦਾ ਕਾਰਡ ਕਰਕੇ ਆਏ ਸੀ ਅੰਗੂਠਾ ਲਗਾਉਣ। ਬੱਸ ਵਾਲਾ ਆਇਆ, ਉਹਨੇ ਟੱਕਰ ਮਾਰੀ, ਮੁੰਡਾ ਸਾਡਾ ਇੱਕ ਦੀ ਥਾਂ ਹੀ ਪੂਰਾ ਹੋ ਗਿਆ, ਇੱਕ ਦੋ ਮਾਂ ਪੁੱਤ ਸੀਰੀਅਸ ਵਾ ਕੰਡੀਸ਼ਨ ਉਹਨਾਂ ਦੀ।
ਇੱਕ ਹੀ ਪਰਿਵਾਰ ਦੇ ਸੀ ਸਾਰੇ ਜਣੇ?
ਹਾਂਜੀ, ਇੱਕੋ ਹੀ ਪਰਿਵਾਰ ਦੇ ਸੀਗੇ ਸਾਰੇ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਕਿਉਂਕਿ ਇਹ ਨਸ਼ੇ ਖਾ ਕੇ ਜਾਂਦੇ ਆ।
ਇਨਸਾਫ ਦਵੋ, ਡਰਾਈਵਰ ਤੇ ਪਰਚਾ ਦਰਜ ਹੋਣਾ ਚਾਹੀਦਾ।
ਇਹ ਜਿਹੜੀਆਂ ਛੋਟੀਆਂ ਜਿਹੜੇ ਕਨਵੈਂਸ ਆ ਜਾਂ ਕੋਈ ਪੈਦਲ ਤੁਰ ਕੇ ਜਾ ਰਿਹਾ ਆ, ਇਹ ਉਹਨਾਂ ਨੂੰ ਕੁਝ ਸਮਝਦੇ ਹੀ ਨਹੀਂ ਹੈਗੇ।
ਅੱਗੇ ਵੀ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
Dasuya 'ਚ ਪੈਨਸ਼ਨ ਲੈਣ ਜਾ ਰਹੇ ਮਾਂ ਤੇ ਉਸਦੇ ਦੋ ਪੁੱਤਰਾਂ ਦੇ ਐਕਸੀਡੈਂਟ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਜਾਮ ਲਗਾ ਦਿੱਤਾ ਹੈ। ਦੱਸ ਦਈਏ ਕਿ ਅੱਜ ਸਵੇਰੇ ਗੰਨਾ ਸਾਹਿਬ ਨੇੜੇ ਵਾਪਰੇ ਹਾਦਸੇ ਦੇ ਵਿੱਚ ਤੇਜ਼ ਰਫ਼ਤਾਰ ਬੱਸ ਨੇ ਇੱਕ ਔਰਤ ਤੇ ਉਸਦੇ ਦੋ ਪੁੱਤਰਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਸੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਅਤੇ ਖਬਰ ਆਉਣ ਤੱਕ ਪੁਲਿਸ ਵੱਲੋਂ ਇਹਨਾਂ ਨੂੰ ਸਮਝਾ ਕੇ ਨੈਸ਼ਨਲ ਹਾਈਵੇ ਤੇ ਲੱਗੇ ਜਾਮ ਨੂੰ ਖੁਲ੍ਹਾਉਣ ਦੀ ਅਪੀਲ ਕੀਤੀ ਜਾ ਰਹੀ ਸੀ। ਜਾਣਕਾਰੀ ਲਈ ਦੱਸ ਦਈਏ ਕਿ ਅੱਜ ਸਵੇਰੇ ਗੰਨਾ ਸਾਹਿਬ ਨੇੜੇ ਸੁਖਵਿੰਦਰ ਸਿੰਘ ਪੁੱਤਰ ਸ਼ਾਮ ਲਾਲ ਆਪਣੀ ਮਾਤਾ ਗਿਆਨ ਕੌਰ ਅਤੇ ਆਪਣੇ ਭਰਾ ਰਵਿੰਦਰ ਸਿੰਘ ਨਾਲ ਵਿਧਵਾ ਪੈਨਸ਼ਨ ਲੈਣ ਲਈ ਆਪਣੀ ਮਾਂ ਨੂੰ ਨਾਲ ਲੈ ਕੇ ਗੰਨਾ ਸਾਹਿਬ ਜਾ ਰਹੇ ਸੀ। ਜਦੋਂ ਉਹ ਹਾਈਵੇ ਤੇ ਪਹੁੰਚੇ ਤਾਂ ਜਲੰਧਰ ਵੱਲ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸੁਖਵਿੰਦਰ ਸਿੰਘ ਦੀ ਮੌਤ ਹੋ ਗਈ, ਜਦਕਿ ਉਸ ਦੇ ਭਰਾ ਰਵਿੰਦਰ ਅਤੇ ਮਾਤਾ ਗਿਆਨ ਕੌਰ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਦਾ ਇਲਾਜ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹਾਦਸੇ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਹਾਈਵੇ ਤੇ ਰੋਸ ਵਜੋਂ ਜਾਮ ਲਗਾ ਦਿੱਤਾ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੱਲੋਂ ਲੱਗੇ ਜਾਮ ਨੂੰ ਖੁਲ੍ਹਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੌਰ।
ਜਸਵਿੰਦਰ ਕੌਰ, ਅੱਜ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਔਰ ਕਿਉਂ ਤੁਸੀਂ ਤਾਂ ਰੋਡ ਜਾਮ ਕੀਤਾ ਹੈ?
ਅੱਜ ਜੀ ਸਾਈਡ ਤੇ ਤੁਰੇ ਜਾਂਦੇ ਸੀ ਸਾਡੀ ਚਾਚੀ ਤੇ ਚਾਚੀ ਦੇ ਦੋ ਮੁੰਡੇ। ਉਹਨਾਂ ਦਾ ਘਰ ਵਾਲਾ ਪਹਿਲਾਂ ਹੈ ਨਹੀਂਗਾ, ਡੈਥ ਹੋ ਗਈ ਸੀਗੀ ਉਹਨਾਂ ਦੀ ਪਹਿਲਾਂ ਹੀ। ਉਹ ਇੱਥੋਂ ਪੇਕਿਆਂ ਤੋਂ ਚਲ ਗਏ ਸੀਗੇ, ਆਪਣੇ ਪੇਕੇ ਪਿੰਡ ਰਹਿਣ ਚਲ ਗਏ ਸੀਗੇ ਤੇ ਉਹ ਅੱਜ ਇੱਥੇ ਦਾਣਿਆਂ ਦਾ ਕਾਰਡ ਕਰਕੇ ਆਏ ਸੀ ਅੰਗੂਠਾ ਲਗਾਉਣ। ਬੱਸ ਵਾਲਾ ਆਇਆ, ਉਹਨੇ ਟੱਕਰ ਮਾਰੀ, ਮੁੰਡਾ ਸਾਡਾ ਇੱਕ ਦੀ ਥਾਂ ਹੀ ਪੂਰਾ ਹੋ ਗਿਆ, ਇੱਕ ਦੋ ਮਾਂ ਪੁੱਤ ਸੀਰੀਅਸ ਵਾ ਕੰਡੀਸ਼ਨ ਉਹਨਾਂ ਦੀ।
ਇੱਕ ਹੀ ਪਰਿਵਾਰ ਦੇ ਸੀ ਸਾਰੇ ਜਣੇ?
ਹਾਂਜੀ, ਇੱਕੋ ਹੀ ਪਰਿਵਾਰ ਦੇ ਸੀਗੇ ਸਾਰੇ। ਠੀਕ ਆ, ਤਿੰਨੋਂ ਇੱਕ ਪਰਿਵਾਰ ਦੇ ਸੀਗੇ, ਮਾਂ ਪੁੱਤ ਸੀਗੇ ਤਿੰਨੇ ਹੀ ਜਾਣੇ। ਠੀਕ ਆ, ਇਹਨਾਂ ਨੇ ਸਾਈਡ ਮਾਰੀ, ਇੱਕ ਮੁੰਡਾ ਥਾਂ ਹੀ ਪੂਰਾ ਹੋ ਗਿਆ ਆ, ਦੋ ਮਾਂ- ਦੋਨੇ ਮਾਂ ਪੁੱਤ ਕੰਡੀਸ਼ਨ ਖਰਾਬ ਹੀ ਆ, ਆਖਰੀ ਸਾਹ ਹੀ ਲੈਣ ਦੇ ਆ ਦੋਨੇ ਹੀ।
ਮਾਂ ਵੀ ਆਖਰੀ ਸਾਈ ਲੈਣ ਦੇ ਸੀ।
ਕੀ ਮ- ਕੀ ਕੀ ਹੁਣ ਮੰਗ ਕਰ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਕਰਦੇ ਆ ਕਿ ਡਰਾਈਵਰ ਤੇ ਪਰਚਾ ਦਰਜ ਕੀਤਾ ਜਾਵੇ, ਜਿਹੜੇ ਐਕਸੀਡੈਂਟ ਹੁੰਦੇ ਆ ਇਹ ਅੱਗੇ ਤੋਂ ਨਾ ਹੋਣ।
ਕਨਵੈਂਸ ਆ ਜਿਹੜੇ ਆ ਉਹ ਅਲੱਗ ਰੋਡ ਬਣਾਉਣਾ ਚਾਹੀਦਾ ਆ, ਜਿਹੜੇ ਬਾਈਕ ਸਕੂਟੀਆਂ ਉਹ ਅਲੱਗ, ਜਿਹੜੇ ਵੱਡੇ ਕਨਵੈਂਸ ਉਹ ਅਲੱਗ ਰੋਡ ਹੋਣਾ ਚਾਹੀਦਾ ਆ, ਕਿਉਂਕਿ ਇਹ ਨਸ਼ੇ ਖਾ ਕੇ ਜਾਂਦੇ ਆ।
ਛੋਟੇ ਆ ਉਹ ਅਲੱਗ ਬਣਾਉਣਾ ਚਾਹੀਦਾ। ਇਨਸਾਫ ਦਵੋ, ਡਰਾਈਵਰ ਤੇ ਪਰਚਾ ਦਰਜ ਹੋਣਾ ਚਾਹੀਦਾ।
ਇਹ ਜਿਹੜੀਆਂ ਛੋਟੀਆਂ ਜਿਹੜੇ ਕਨਵੈਂਸ ਆ ਜਾਂ ਕੋਈ ਪੈਦਲ ਤੁਰ ਕੇ ਜਾ ਰਿਹਾ ਆ, ਇਹ ਉਹਨਾਂ ਨੂੰ ਕੁਝ ਸਮਝਦੇ ਹੀ ਨਹੀਂ ਹੈਗੇ।
ਅੱਗੇ ਵੀ।
ਕੱਲ੍ਹ ਸਾਡੀਆਂ ਧੀ, ਕੋਈ ਭੈਣਾਂ, ਕੋਈ ਭਰਾ, ਕੋਈ ਵੀ ਰੋਡ ਤੇ ਜਾਂਦਾ, ਕੋਈ ਬਾਈਕ ਸਕੂਟੀ ਤੇ, ਕੋਈ ਜੌਬ ਤੇ ਜਾ ਰਿਹਾ ਆ, ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਤੇ ਵੀ ਜਾਂਦਾ ਪਿਆ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂਗੀ, ਕਿਉਂਕਿ ਵੱਡੇ ਕਨਵੈਂਸ ਆਉਂਦੇ ਆ, ਉਹ ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਲਾ ਦਿੰਦੇ ਆ। ਆਪਣੀ ਜਿਹੜੀ ਉਹਨਾਂ ਦੀ ਕਾਹਲੀ ਹੁੰਦੀ, ਉਹਨਾਂ ਨੇ ਟਾਈਮ ਪੂਰਾ ਕਰਨਾ ਹੁੰਦਾ, ਜਾਂ ਜਲੰਧਰ ਜਾਣਾ ਜਾਂ ਬਹੁਤ ਜ਼ਿਆਦਾ ਦੂਰ ਜਾਣਾ ਹੈ, ਆਪਣੇ ਪਠਾਨਕੋਟ ਜਾਣਾ, ਇਹਨਾਂ ਨੇ ਟਾਈਮ ਪੂਰਾ ਕਰਨਾ, ਟਾਈਮ ਤੇ ਬੱਸ ਪਹੁੰਚਾਉਣੀ ਆ। ਇਹ ਉਹਦੇ ਚੱਕਰ ਦੇ ਵਿੱਚ ਆਪਣੇ ਜਿਹੜਾ ਇਹਦਾ ਕਨਵੈਂਸ ਲਗਾ ਲੈਂਦੇ ਆ, ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ ਆ।
ਕੀ ਹੁਣ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਇਨਸਾਫ ਮੰਗਦੇ ਆ, ਇਨਸਾਫ ਕਰਦੇ ਆ, ਡਰਾਈਵਰ ਤੇ ਪਰਚਾ ਦਰਜ ਕਰੋ,
ਅਸੀਂ ਮੰਗ ਇਹ ਕਰਦੇ ਆ, ਜਿਹੜਾ ਡਰਾਈਵਰ ਜਿਹੜਾ ਪੁਲਿਸ ਨੇ ਆਪ ਲੈ ਕੇ ਗਈ ਆ ਪੁਲਿਸ ਡਰਾਈਵਰ ਨੂੰ, ਉਹਨੂੰ ਇੱਥੇ ਪੇਸ਼ ਕੀ- ਕੀਤਾ ਜਾਵੇ ਸਾਰਿਆਂ ਦੇ। ਵੀ ਜਿਹੜੀ ਸਾਡੇ ਹੈਗੇ ਪਰਿਵਾਰ ਜਾਂ ਪਿੰਡ ਵਾਲੇ, ਅਸੀਂ ਫੈਸਲਾ ਕਰਾਂਗੇ ਉਹਨੂੰ ਉਹਨੂੰ ਕਿੱਦਾਂ ਮਾਰਨਾ, ਜਿੱਦਾਂ ਉਹਨਾਂ ਨੇ ਸਾਡਾ ਜੀ ਮਾਰਿਆ, ਕੀ ਸਜ਼ਾ ਦੇਣੀ ਉਹ ਆਪਾਂ ਡਿਸਾਈਡ ਕਰਾਂਗੇ।
ਕੀ ਸਜ਼ਾ ਦੇਣੀ ਆ।
ਠੀਕ। ਅ, ਸੁਰਜੀਤ ਸਿੰਘ ਜੀ, ਅ, ਕੀ ਲੱਗਦੇ ਤੁਹਾਡੇ?
ਇਹ ਮੇਰੇ ਚਾਚੀ ਜੀ ਲੱਗਦੇ ਸੀਗੇ ਜੀ।
ਇਹ ਕੌਣ ਕੌਣ ਸੀਗੇ, ਕਿੱਥੇ ਜਾ ਰਹੇ ਸੀਗੇ?
ਇਹ ਆਪਣੇ ਪਿੰਡ ਤੋਂ ਆਏ ਸੀਗੇ ਜੀ, ਗਰਨਾ ਸਾਹਿਬ ਅੱਡੇ 'ਤੇ ਉਤਰ ਕੇ ਮਤਲਬ ਕਿ ਪਿੰਡ ਨੂੰ ਜਾ ਰਹੇ ਸੀਗੇ ਜੀ, ਆਪਣੇ ਪ- ਵਿਧਵਾ ਪੈਨਸ਼ਨ ਲੈਣ ਦੇ ਆਧਾਰ ਕਾਰਡ ਅਪਡੇਟ ਕਰਾਉਣ ਵਾਸਤੇ ਜੀ।
ਕੀ ਹੋਇਆ ਰਸਤੇ 'ਚ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਅਤੇ ਰਸਤੇ ਵਿੱਚ ਆ ਰਹੇ ਸੀ ਪੈਦਲ ਅਤੇ ਬੱਸ ਵੱਜੀ ਆ ਜੀ ਬੜੀ ਜ਼ੋਰ ਨਾਲ, ਜਿਹੜੀ ਆਪਣੇ ਪਠਾਨਕੋਟ ਤੋਂ ਲੁਧਿਆਣਾ ਜਾ ਰਹੇ ਸੀਗੇ ਜੀ। ਰਾਜਧਾਨੀ ਬੱਸ ਆ ਜੀ ਅਤੇ ਨੰਬਰ ਇਹਦਾ ਹੈਗਾ ਜੀ, ਤੁਹਾਨੂੰ ਦੱਸ ਦਿੰਦਾ ਜੀ ਨੰਬਰ ਇਹਦਾ ਬੱਸ ਦਾ।
ਤੇ ਉਹ ਜਿਹਦੀ ਮੌਤ ਮੌਤ ਜਿਹਦੀ ਮੌਤ ਹੋਈ ਹੈ, ਉਹ ਉਹ ਕੌਣ ਹੈ, ਕੀ ਨਾਮ ਉਹਨਾਂ ਦਾ?
ਇਹਦਾ ਨਾਮ ਕਾਲੂ ਸੀਗਾ ਜੀ, ਜਿਹਦੀ ਮੌਤ ਹੋਈ ਹੈ ਜੀ।
ਹੂੰ ਤੇ ਬਾਕੀ ਜ਼ਖਮੀ ਕਿੰਨੇ ਆ?
ਦੋ ਜਣੇ ਜ਼ਖਮੀ ਆ ਜੀ ਇਹਦੇ ਵਿੱਚ।
ਇੱਕੋ ਪਰਿਵਾਰ ਦੇ ਆ ਸਾਰੇ?
ਇੱਕੋ ਪਰਿਵਾਰ ਦੇ ਆ ਜੀ, ਹਾਂਜੀ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ ਹੁਣ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਹੁਣ ਜੋ ਵੀ ਸਰਕਾਰ ਤੋਂ ਇਨਸਾਫ ਚਾਹੀਦਾ ਜੀ। ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ, ਦੋ ਬਿਲਕੁਲ ਸੀਰੀਅਸ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਨਾ ਬਚਣ।
ਠੀਕ
ਠੀਕ ਹੈ ਜੀ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਜੋ ਵੀ ਇੱਥੇ ਡਰਾਈਵਰ ਹੈ, ਇਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ। ਦੋਨੇ ਹੀ ਡਰਾਈਵਰ ਤੇ ਕਨੈਕਟਰ ਭੱਜ ਗਏ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਠੀਕ।
ਠੀਕ ਹੈ ਜੀ, ਸਾਡੀ ਇਹੀ ਸਰਕਾਰ ਤੋਂ ਮੰਗ ਆ ਜੀ।
ਅੱਜ ਸਵੇਰੇ ਹੁਣੇ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਬਰੋਡ ਡੈਡ ਹੈ ਤੇ ਦੋ ਪੇਸ਼ੈਂਟ, ਇੱਕ ਲੇਡੀ ਤੇ ਇੱਕ ਉਹਨਾਂ ਦਾ ਮੁੰਡਾ, ਇਹ ਦੋਨੇ ਹੀ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਆ। ਦੋਨਾਂ ਦੇ ਸਿਰ ਦੇ ਵਿੱਚ ਸੱਟ ਹੈਗੀ ਹੈ ਤੇ ਕੰਡੀਸ਼ਨ ਉਹਨਾਂ ਦੀ ਸੀਰੀਅਸ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕਿ ਸਿਰਫ ਇਹ?
ਹੋਰ ਕੋਈ ਹਜੇ ਫਿਲਹਾਲ ਪੇਸ਼ੈਂਟ ਨਹੀਂ ਹੈ। ਸੁਣਨ ਤੋਂ ਜਾਂ ਜਿਹੜੇ ਲੈ ਕੇ ਆਈ ਇੱਕ ਸੌ ਅੱਠ, ਉਹ ਇਹੀ ਕਹਿ ਰਹੇ ਵੀ ਤਿੰਨ ਜਣੇ ਸੀਗੇ।